ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੇ ਤੇ ਰਵਨੀਤ ਬਿੱਟੂ ਦੀ, ਜਿਹੜਾ ਕਿ ਭਾਜਪਾ ਵੱਲੋਂ, ਆਰ ਐਸ ਐਸ ਵੱਲੋਂ ਤਾਜ਼ਾ ਤਾਜ਼ਾ ਜਿਹੜਾ ਰਾਜਸਥਾਨ ਦਾ ਲੋਕ ਸਭਾ ਦਾ ਜਿਹੜਾ ਉਹਨੂੰ ਮੈਂਬਰ ਬਣਾਇਆ ਰਾਜਸਥਾਨ ਦੇ ਵਿੱਚ, ਤੇ ਮੈਂਬਰ ਬਣਦੇ ਹੀ ਉਹਨੇ ਕਿਸਾਨਾਂ ਦੇ ਖਿਲਾਫ ਜਿਹੜਾ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਇਹ ਕੰਮ ਜਿਹੜਾ ਕੰਗਣਾ ਰਣੌਤ ਕਰਦੀ ਸੀ ਤੇ ਅੱਜ ਵੀ ਕਰ ਰਹੀ ਆ। ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਬੀਜੇਪੀ ਵੱਲੋਂ ਜਿਹੜਾ ਇੱਕ ਹਾਰਿਆ ਹੋਇਆ ਮੰਤਰੀ ਉਹ ਲੈਤਾ ਗਿਆ, ਕਿਉਂ ਲੈਤਾ ਗਿਆ, ਉਸ ਨੂੰ ਮੰਤਰੀ ਬਣਾਇਆ ਗਿਆ, ਹੁਣ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ। ਉਹਨੇ ਵਿਵਾਦਿਤ ਬਿਆਨ ਦਿੱਤਾ ਕਿਸਾਨਾਂ ਦੇ ਲਈ, ਕਹਿੰਦਾ ਕਿਸਾਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਆ, ਬਾਹਰੋਂ ਪੈਸਾ ਆਉਂਦਾ ਗਾ। ਰਵਨੀਤ ਬਿੱਟੂ, ਜੇ ਤੁਹਾਨੂੰ ਇੰਨਾ ਪਤਾ ਗਾ ਕਿ ਬਾਹਰੋਂ ਪੈਸਾ ਆਉਂਦਾ ਗਾ, ਫਿਰ ਤਾਂ ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਕੌਣ ਰੁਪਈਆ ਦੇ ਰਿਹਾ ਗਾ ਤੇ ਕਿਹਦੇ ਰਾਹੀਂ ਆ ਰਿਹਾ ਗਾ। ਤੇ ਤੁਹਾਡੀ ਸਭ ਤੋਂ ਇੰਟੈਲੀਜੈਂਸੀਆਂ ਨੇ, ਤੇ ਤੁਸੀਂ ਕਦੇ ਕਿਸੇ ਨੂੰ ਕਹਿ ਦਿੰਦੇ ਹੋ ਰੁਪਈਆ ਆ ਰਿਹਾ, ਫੰਡਿੰਗ ਆ ਰਹੀ ਹੈ, ਕਦੇ ਕਿਸੇ ਨੂੰ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕਹਿ ਦਿੰਦੇ ਹੋ। ਜਿਵੇਂ ਤੁਹਾਡੇ ਮੂੰਹ ਦੇ ਵਿੱਚ ਆਉਂਦਾ ਉਵੇਂ ਤੁਸੀਂ ਜ਼ਹਿਰ ਉਗਲੀ ਜਾ ਰਹੇ ਹੋ। ਕਿਸਾਨ ਉਹ ਨੇ ਜਿਹੜਾ ਸਾਰੇ ਜਿਹੜਾ ਸੰਸਾਰ ਦਾ ਢਿੱਡ ਭਰਦਾ ਹੈਗਾ, ਪਰ ਕਿਸਾਨਾਂ ਦਾ ਹੁਣ ਕੁਝ ਨਾ ਕੁਝ ਕਰਕੇ ਜਿਹੜਾ ਕਿਸਾਨ ਜਥੇਬੰਦੀਆਂ ਬੰਦੀਆਂ ਨੇ ਉਹਨਾਂ ਦਾ ਏਕਾ ਤਾਂ ਜ਼ਰੂਰ ਆ, ਪਰ ਉਹਨਾਂ ਦਾ ਫਸਲੀ ਚੱਕਰ ਨੂੰ ਲੈ ਕੇ ਏਕਾ ਨਹੀਂ। ਜੇਕਰ ਕਿਸਾਨ ਆਪਣੀ ਜੋਗੀ ਹੀ ਫਸਲ ਬੀਜਣੀ ਸ਼ੁਰੂ ਕਰ ਦੇਣਾ ਤੇ ਤੁਹਾਨੂੰ ਡੱਕਾ ਨਾ ਭੇਜਣਾ ਤੇ ਤੁਹਾਡੇ ਰਿੰਗਦੇ ਦੇਖੀ ਫਿਰ ਤੁਸੀਂ ਇਸ ਕਿਸਾਨਾਂ ਦੇ ਪੈਰੀਂ ਡਿੱਗਦੇ। ਕਦੇ ਤੁਸੀਂ ਅਮਰੀਕਾ ਦੇ ਵਿੱਚ ਜਿਹੜਾ ਲੇਲੜੀਆਂ ਕੱਢਦੇ ਹੁੰਦੇ ਸੀ ਇਸੇ ਅੰਨ ਨੂੰ ਲੈ ਕੇ, ਇਸੇ ਕਣਕ ਨੂੰ ਲੈ ਕੇ, ਤੇ ਅੱਜ ਜੇਕਰ ਕਿਸਾਨ ਨੇ ਆਪਣੇ ਹੱਡ ਭੰਨਵੀਂ ਮਿਹਨਤ ਕਰਕੇ ਬੜੇ ਵੱਡੇ ਜਿਹੜੇ ਟਿੱਬੇ ਨੇ ਉਹ ਚੱਕ ਚਕਾ ਕੇ ਜਿਹੜੀ ਰੇਤਲੀ ਧਰਤੀ ਸੀ ਉਹਨੂੰ ਪੱਧਰਾ ਕਰਕੇ ਤੇ ਆਪਣਾ ਢਿੱਡ ਭਰਿਆ ਤੇ ਨਾਲ ਸੰਸਾਰ ਦਾ ਢਿੱਡ ਭਰਨ ਲੱਗੇ। ਪਰ ਤੁਸੀਂ ਜਿਹੜਾ ਵੀ ਉੱਠਦਾ ਗਾ ਮੂੰਹ ਚੱਕ ਕੇ ਬਿਆਨ ਦੇ ਦਿੰਦੇ ਹੋ ਕਿ ਜੀ ਕਿਸਾਨਾਂ ਨੂੰ ਫੰਡਿੰਗ ਆਉਂਦੀ ਆ, ਕਿਸਾਨ ਜੀ ਇਹ ਰੋਕਦੇ ਆ, ਕਿਸਾਨ ਉਹ ਨਹੀਂ ਬਣਨ ਦਿੰਦੇ, ਕਿਸਾਨ ਉਹ ਨਹੀਂ ਕਰਨ ਦਿੰਦੇ। ਕਿਸਾਨਾਂ ਤੇ ਸਿੱਖਾਂ ਦਾ ਜਿਹੜਾ ਰਿਸ਼ਤਾ, ਉਹੀ ਕਿਸਾਨ ਨੇ, ਉਹੀ ਸਿੱਖ ਨੇ।
ਤੇ ਤੇਰੇ ਜਿਹੜੇ ਹੈਗੇ ਨੇ ਦਾਦੇ ਵਾਲੇ ਕੰਮ ਨੇ, ਦਾਦੇ ਵਾਲਾ ਖੂਨ ਆ, ਉਹ ਤੇਰੇ ਅੰਦਰੋਂ ਗਿਆ ਨਹੀਂ। ਜਿਹੜੀ ਤੇਰੇ ਦਾਦੇ ਵਾਲੀ ਗੈਰਤ ਆ, ਉਹੀ ਤੇਰੇ ਅੰਦਰ ਆ। ਕਿਉਂਕਿ ਜੇਕਰ ਤੁਹਾਨੂੰ ਸਿੱਖ ਨਹੀਂ ਪਿਆਰੇ ਲੱਗਦੇ ਤੇ ਪਹਿਲੀ ਗੱਲ ਤਾਂ ਤੂੰ ਪੰਜਾਬ ਦੇ ਵਿੱਚ ਪਲਿਆ, ਪੰਜਾਬ ਦੇ ਵਿੱਚ ਜੰਮਿਆ, ਪੰਜਾਬ ਦਾ ਖਾਧਾ ਗਾ, ਤੇ ਜਿੱਥੇ ਵੀ ਤੂੰ ਜਾਂਦਾ ਗਾ ਮੀਡੀਆ ਸਾਹਮਣੇ ਹਿੰਦੀ ਦੇ ਵਿੱਚ ਗੱਲ ਕਰਦਾ ਗਾ। ਤੇ ਦੂਜਾ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਲੋਕਾਂ ਵੱਲੋਂ ਜਿਹੜੇ ਇਹ ਲੋਕ ਨੇ, ਇਹ ਸਰਕਾਰ ਦੇ ਗੁੰਡੇ ਪਾਲੇ ਹੋਏ ਨੇ, ਬੀਜੇਪੀ ਵੱਲੋਂ ਇਹ ਗੁੰਡੇ ਪਾਲੇ ਹੋਏ ਨੇ। ਇਹ ਕਦੇ ਕਿਸੇ ਨੂੰ ਭੜਕਾਉਣ ਦੀਆਂ ਗੱਲਾਂ ਕਰਦੇ ਆ, ਕਦੇ ਕਿਸੇ ਨੂੰ ਭੜਕਾਉਣ ਦੀਆਂ ਗੱਲਾਂ ਕਰਦੇ ਆ। ਇਸ ਤਰ੍ਹਾਂ ਹੀ ਜਿਹੜੀ ਕੰਗਨਾ ਰਣੌਤ ਆ, ਉਹ ਵੀ ਬੀਜੇਪੀ ਦੀ ਰਖੇਲ ਆ। ਉਹਨੇ ਹੁਣ ਇੱਕ ਜਿਹੜੀ ਫਿਲਮ ਕੱਢੀ ਆ ਐਮਰਜੈਂਸੀ, ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਰੋਲ ਅਦਾ ਕੀਤਾ ਗਿਆ ਕਿਸੇ ਵਿਅਕਤੀ ਵੱਲੋਂ। ਉਹ ਵਿਅਕਤੀ ਇਹ ਨਹੀਂ ਪਤਾ ਕਿ ਬੀੜੀਆਂ ਜਰਦਾ ਕੀ ਕੁਛ ਖਾਂਦਾ ਹੋਵੇ ਤੇ ਰੋਲ ਨਿਭਾਵੇ ਸੰਤਾਂ ਦਾ। ਫਿਰ ਉੱਥੇ ਖਾਲਿਸਤਾਨ ਦਾ ਇੱਕ ਡਾਇਲੋਗ ਬੋਲਿਆ ਜਾਂਦਾ ਤੇ ਅੱਗੇ ਜਿਹੜਾ ਫਿਲਮ ਦਾ ਜੇ ਟ੍ਰੇਲਰ ਜਿਹੜਾ ਹੈਗਾ ਸ਼ੁਰੂ ਹੋਇਆਗਾ, ਫਿਲਮ ਆਉਣ ਲੱਗਣੀ ਹੈ ਸਤੰਬਰ ਦੇ ਵਿੱਚ। ਤੇ ਇਹ ਵੀ ਮੈਂ ਤਾਂ ਸਿੱਖ ਕੌਮ ਨੂੰ ਤੇ ਪੰਜਾਬੀ ਨੂੰ ਬੇਨਤੀ ਕਰਦਾਂਗਾ ਕਿ ਜਿਹੜੀ ਇਹ ਫਿਲਮ ਆ ਇਹਦਾ ਬਾਈਕਾਟ ਕੀਤਾ ਜਾਵੇ, ਇਹ ਲੱਗਣੀ ਨਹੀਂ ਚਾਹੀਦੀ। ਕਿਉਂਕਿ ਜਦੋਂ ਇਹ ਦੰਗੇ ਫਸਾਦ ਕਰਵਾਊ ਇਹ ਫਿਲਮ ਆ, ਇਹ ਫਿਲਮ ਜਿਹੜਾ ਸਿੱਖਾਂ ਦੇ ਜਜ਼ਬਾਤਾਂ ਨੂੰ ਭੜਕਾਉਣ ਦਾ ਕੰਮ ਕਰੂਗੀ। ਇਹ ਫਿਲਮ ਜਿਹੜਾ ਵੀਹਵੀਂ ਸਦੀ ਦਾ ਮਹਾਨ ਯੋਧਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਸੋਭਤ ਆ, ਜਿਨ੍ਹਾਂ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀਹਵੀਂ ਸਦੀ ਦਾ ਮਹਾਨ ਯੋਧਾ ਐਲਾਨਿਆ ਗਿਆ ਗਾ, ਜੇਕਰ ਉਹਦੇ ਬਾਰੇ ਬਕਵਾਸ ਕਰੂਗੀ ਇਹ ਕੀਤੀ ਹੋਣੀ, ਇਹ ਤਾਂ ਇੱਕ ਸੌ ਇੱਕ ਪਰਸੈਂਟ ਆ। ਜਦੋਂ ਆਮ ਸਿੱਖਾਂ ਨੂੰ ਖਾਲਿਸਤਾਨੀ ਕਹਿ ਸਕਦੀ ਆ, ਜਦੋਂ ਕਿਸਾਨਾਂ ਨੂੰ ਖਾਲਿਸਤਾਨ ਅੱਤਵਾਦੀ ਕਹਿ ਸਕਦੀ ਆ, ਜਦੋਂ ਪੰਜਾਬੀਆਂ ਨੂੰ ਉਗਰਵਾਦੀ ਕਹਿ ਸਕਦੀ ਆ, ਤੇ ਉਹ ਫਿਰ ਸੰਤ ਭਿੰਡਰਾਂ ਵਾਲੇ ਅਤੇ ਹੋਰ ਉਹਦੇ ਨਾਲ ਦੇ ਸਿੰਘਾਂ ਨੂੰ ਕਿਵੇਂ ਬਖਸ਼ਿਆ ਹੋਣਾ ਇਹਨੇ। ਕਹਿਣ ਦਾ ਭਾਵ ਕਿ ਮੇਰਾ ਇਹ ਆ ਕਿ ਬੀਜੇ ਦੇ ਬੀਜੇਪੀ ਵਿੱਚ ਜਿਹੜੇ ਪੰਜ ਸੱਤ ਕੁ ਲੀਡਰ ਇਹੋ ਜਿਹੇ ਨੇ ਜਿਹੜੇ ਕਿ ਕੌਮ ਨੂੰ, ਸਾਰੀ ਕੌਮ ਨੂੰ ਅੱਗ ਦੇ ਵਿੱਚ ਝੋਕਣਾ ਚਾਹੁੰਦੇ ਨੇ, ਅੱਗ ਲਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ। ਇਹ ਲੀਡਰ ਉੱਤੋਂ ਉੱਤੋਂ ਤਾਂ ਕਰਦੇ ਆ ਗੱਲਾਂ ਮਿੱਠੀਆਂ ਵੀ ਅਸੀਂ ਦੇਸ਼ ਦੇ ਬੜੇ ਹਾਮੀ ਆ, ਪਰ ਅੰਦਰੋਂ ਇਹਨਾਂ ਦੇ ਅੱਗ ਲੱਗੀ ਹੋਈ ਆ ਕਿ ਦੇਸ਼ ਕਿਵੇਂ ਨਾ ਕਿਵੇਂ ਭੜਕੇ, ਸਿੱਖ ਕਿਵੇਂ ਨਾ ਕਿਵੇਂ ਭੜਕਣ ਤੇ ਅਸੀਂ ਉਹਨਾਂ ਦਾ ਦੁਬਾਰਾ ਫੇਰ ਫਾਇਦਾ ਲਈਏ, ਜਿਸ ਤਰ੍ਹਾਂ ਇਹਦੇ ਦਾਦੇ ਨੇ ਫਾਇਦਾ ਲਿੱਤਾ ਸੀ।
ਤੇ ਮੈਂ ਲੋਕਾਂ ਨੂੰ ਅਪੀਲ ਕਰਦਾਂਗਾ, ਜਿੱਥੇ ਇਹਦਾ ਵਿਰੋਧ ਕਰੋ ਰਵਨੀਤ ਬਿੱਟੂ ਦਾ, ਤੇ ਨਾਲ ਦੀ ਨਾਲ ਜਿਹੜਾ ਕੰਗਣਾ ਰਣੌਤ ਦੀ ਫਿਲਮ ਆ ਐਮਰਜੈਂਸੀ, ਉਹਦਾ ਵੀ ਤੁਸੀਂ ਡਟ ਕੇ ਵਿਰੋਧ ਕਰਨਾ, ਤਾਂ ਕਿ ਇਹ ਲੋਕ ਅੱਗੇ ਤੋਂ ਜਿਹੜਾ ਊਲ ਜਲੂਲ ਨਾ ਬੋਲ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।